ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਨਾਲ ਦੀ ਨਾਲ ਬੈਲ ਜੀ ਦਬਾ ਲਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜੇ। ਤੇ ਨਾਲ ਦੀ ਨਾਲ ਆਪਾਂ ਫਿਰ ਤੋਂ ਇੱਕ ਵਾਰ ਦੱਸ ਦਿੰਦੇ ਆਪਣਾ ਨਵਾਂ ਚੈਨਲ ਜਿਸ ਦਾ ਨਾਮ ਆ ਸਿਮਰਨ ਕਿਚਨ ਐਂਡ ਵਲੌਗ। ਤੁਸੀਂ ਪਲੀਜ਼ ਉਸ ਤੇ ਵੀ ਜਾ ਕੇ ਸਾਨੂੰ ਇਸੇ ਤਰ੍ਹਾਂ ਸਪੋਰਟ ਕਰੋ। ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਆਪਾਂ ਜਿਹੜੀ ਭੈਣਾਂ ਲਈ ਬਹੁਤ ਹੀ ਵਧੀਆ, ਬਹੁਤ ਹੀ ਖਾਸ ਲੈ ਕੇ ਆਏ ਆ। ਜਿਹੜੀਆਂ ਵੀ ਭੈਣਾਂ ਆਪਣਾ ਜਿਹੜਾ ਵਾ ਇਹ ਵੀਡੀਓ ਵੇਖਦੀਆਂ ਵਾ, ਉਹਨਾਂ ਦੇ ਬਹੁਤ ਹੀ ਚੰਗੇ ਚੰਗੇ, ਬਹੁਤ ਵਧੀਆ ਵਧੀਆ ਕਮੈਂਟ ਆਉਂਦੇ ਆ। ਬਹੁਤ ਭੈਣਾਂ ਦਾ ਬਹੁਤ ਦਿਲੋਂ, ਤਹਿ ਦਿਲੋਂ ਧੰਨਵਾਦ ਹੈ ਜਿਹੜੀਆਂ ਭੈਣਾਂ ਸਾਨੂੰ ਇੰਨਾ ਪਿਆਰ ਕਰਦੀਆਂ ਤੇ ਇੰਨੇ ਚੰਗੇ ਚੰਗੇ ਕਮੈਂਟ ਕਰਦੀਆਂ ਵਾ। ਤੇ ਆਪਾਂ ਉਹਨਾਂ ਦੀ ਡਿਮਾਂਡ ਤੇ ਉਹਨਾਂ ਵਾਸਤੇ ਹਮੇਸ਼ਾ ਜਿਹੜੀ ਆ ਚੰਗੀ ਤੋਂ ਚੰਗੀ ਵੀਡੀਓ ਲੈ ਕੇ ਆਉਂਦੇ ਆ। ਤੇ ਅੱਜ ਵੀ ਆਪਾਂ ਕੁਛ ਇਸੇ ਹੀ ਤਰ੍ਹਾਂ ਦੀ ਵੀਡੀਓ ਜਿਹੜੀ ਤੁਹਾਡੇ ਲਈ ਲੈ ਕੇ ਆਏ ਆ। ਥੰਬਨੇਲ ਤੁਹਾਨੂੰ ਵੇਖ ਕੇ ਪਤਾ ਲੱਗ ਹੀ ਜਾਣਾ ਵਾ ਕਿ ਆਪਾਂ ਕਿਹੜੀ ਜਿਹੜੀ ਵੀਡੀਓ ਤੁਹਾਡੇ ਲਈ ਲਿਆਂਦੀ ਆ। ਤੇ ਸਭ ਤੋਂ ਪਹਿਲਾਂ ਆਪਾਂ ਅੱਜ ਜਿਹੜਾ ਵਾ ਫੇਸ ਤੇ ਆਪਣੇ ਜਿਹੜੇ ਆ ਬਹੁਤ ਹੀ ਛੇਤੀ ਜਿਹੜੀਆਂ ਝੁਰੜੀਆਂ ਆ ਜਾਂਦੀਆਂ, ਜਿਹਨੂੰ ਆਪਾਂ ਝੂੜੀਆਂ ਵੀ ਕਹਿ ਦਿੰਦੇ ਆ, ਹਨਾ। ਕੋਈ ਝੁਰੜੀਆਂ ਬੋਲਦਾ, ਕੋਈ ਝੂੜੀਆਂ ਬੋਲਦਾ, ਕੋਈ ਰਿੰਕਲਸ ਵੀ ਬੋਲ ਦਿੰਦੇ ਆ। ਤੇ ਸਾਡਾ ਫੇਸ ਜਿਹੜਾ ਵਾ ਬਿਲਕੁਲ ਇੱਕਦਮ ਤੀਹ ਪੈਂਤੀ ਤੋਂ ਬਾਅਦ ਝੱਟ ਹੀ ਜਿਹੜਾ ਵਾ ਇੱਕਦਮ ਬੁੱਢਾ ਲੱਗਣ ਡਿਆ ਪੈਂਦਾ ਵਾ ਕਿ ਜਿਸ ਤਰ੍ਹਾਂ ਅਸੀਂ ਪੰਜਾਹ ਪਚਪਨ ਦੇ ਹੋਈਏ। ਕਿਸ ਤਰ੍ਹਾਂ ਆਪਾਂ ਇਸ ਤੋਂ ਜਿਹੜਾ ਵਾ ਆਪਣੇ ਆਪ ਨੂੰ ਬਚਾ ਸਕਦੇ ਹਾਂ? ਥੋੜ੍ਹਾ ਜਿਹਾ ਦੇਖਭਾਲ ਕਰਕੇ ਆਪਾਂ ਆਪਣੇ ਫੇਸ ਦਾ ਤੇ ਆਪਾਂ ਆਪਣੇ ਨੂੰ ਹਮੇਸ਼ਾ ਆਪਣੇ ਆਪ ਨੂੰ ਜਵਾਨ ਰੱਖ ਸਕਦੇ ਹਾਂ, ਕਿਉਂਕਿ ਆਪਣੇ ਫੇਸ ਦਾ ਧਿਆਨ ਤੇ ਸਾਨੂੰ ਖੁਦ ਹੀ ਰੱਖਣਾ ਹੋਊਗਾ, ਕਿਉਂਕਿ ਸਾਡੀ ਜ਼ਿੰਮੇਵਾਰੀ ਆ। ਪਰਮਾਤਮਾ ਨੇ ਸਾਨੂੰ ਇਹ ਵਾਲਾ ਜਿਹੜਾ ਇੰਨਾ ਸੋਹਣਾ ਸਰੀਰ ਦਿੱਤਾ ਵਾ ਤੇ ਇਹਦੀ ਦੇਖਭਾਲ ਕਰਨਾ ਵੀ ਸਾਡੀ ਜ਼ਿੰਮੇਵਾਰੀ ਆ। ਥੋੜ੍ਹਾ ਜਿਹਾ ਘਰ ਦੇ ਕੰਮਾਂ ਤੋਂ ਟਾਈਮ ਕੱਢ ਕੇ ਆਪਣੇ ਆਪ ਲਈ ਵੀ ਥੋੜ੍ਹਾ ਕੁਝ ਕਰੀਏ, ਕਿਉਂਕਿ ਹਮੇਸ਼ਾ ਜਿਹੜੀਆਂ ਔਰਤਾਂ ਵਾ ਆਪਣੇ ਘਰ ਦੇ ਪ੍ਰਤੀ ਹੀ ਜਿਹੜੀਆਂ ਸੇਵਾ 'ਚ ਹਾਜ਼ਰ ਰਹਿੰਦੀਆਂ ਤੇ ਆਪਣਾ ਬਿਲਕੁਲ ਧਿਆਨ ਨਹੀਂ ਰੱਖਦੀਆਂ। ਨਹੀਂ, ਸਾਨੂੰ ਆਪਣਾ ਵੀ ਧਿਆਨ ਰੱਖਣਾ ਚਾਹੀਦਾ, ਕਿਉਂਕਿ ਅਸੀਂ ਆਪਣਾ ਧਿਆਨ ਨਹੀਂ ਰੱਖਾਂਗੇ ਤੇ ਕੌਣ ਸਾਡਾ ਧਿਆਨ ਰੱਖੂਗਾ? ਪਾਰਲਰ ਤੇ ਜਾਵਾਂਗੇ ਤੇ ਫੈ- ਪੈਸੇ ਖਰਚਾ ਹੋਣੇ ਆ, ਹਨਾ। ਤੇ ਨਾਲੇ ਪਾਰਲਰ ਦੇ ਜਿਹੜੇ ਕੈਮੀਕਲ ਵਾਲੀਆਂ ਚੀਜ਼ਾਂ, ਪ੍ਰੋਡਕਟ ਰਹਿੰਦੇ, ਉਹਦੇ ਨਾਲ ਸਾਡਾ ਫੇਸ ਹੋਰ ਵੀ ਜ਼ਿਆਦਾ ਖਰਾਬ ਹੁੰਦਾ। ਤੇ ਕਿਉਂ ਨਾ ਆਪਾਂ ਕੰਮ ਕਰਦਿਆਂ ਕਰ ਨੈਚੁਰਲ ਤਰੀਕੇ ਨਾਲ ਆਪਣੇ ਆਪ ਨੂੰ ਸੋਹਣਾ ਬਣਾ ਕੇ ਰੱਖੀਏ, ਤਾਂ ਕਿ ਸਾਡੇ ਘਰ ਜਦੋਂ ਵੀ ਕੋਈ ਆਵੇ ਤੇ ਉਹ ਸਾਨੂੰ ਪੁੱਛਣ ਕਿ ਤੁਸੀਂ ਫੇਸ ਤੇ ਕੀ ਲਗਾਉਂਦੇ ਆ, ਤੇ ਅਸੀਂ ਉਹਨਾਂ ਨੂੰ ਵੀ ਦੱਸਣ ਵਾਲੇ ਬਣੀਏ ਕਿ ਅਸੀਂ ਫੇਸ ਤੇ ਆਹ ਚੀਜ਼ ਲਗਾਉਂਦੇ ਤੇ ਤੁਸੀਂ ਵੀ ਟਰਾਈ ਕਰੋ। ਚਲੋ, ਸਭ ਤੋਂ ਪਹਿਲਾਂ ਹੁਣ ਆਪਾਂ ਤੁਹਾਨੂੰ ਚੀਜ਼ਾਂ ਵਿਖਾ ਦਿੰਦੇ ਕਿਹੜੀਆਂ ਕਿਹੜੀਆਂ ਆਪਾਂ ਚੀਜ਼ਾਂ ਲਈਆਂ ਤੇ ਕਿਹੜੀ ਚੀਜ਼ ਦੇ ਨਾਲ ਆਪਾਂ ਆਪਣੇ ਫੇਸ ਨੂੰ ਜਿਹੜਾ ਜਵਾਨ ਰੱਖ ਸਕਦੇ ਹਾਂ। ਇੱਕ ਤੇ ਆਪਣੇ ਫੇਸ ਤੇ ਜਿਹੜੇ ਬਿਲਕੁਲ ਹੀ ਆਪਣਾ ਜਿਹੜਾ ਝੁਰੜੀਆਂ ਆ ਜਾਂਦੀਆਂ, ਉਹ ਵੀ ਨਹੀਂ ਪੈਣਗੀਆਂ। ਫੇਸ ਤੇ ਜਿਹੜੇ ਸਾਡੀ ਉਮਰ ਵੱਧਦੇ ਨਾਲ ਜਿਹੜੇ ਦਾਗ ਧੱਬੇ ਹੋ ਜਾਂਦੇ, ਉਹ ਵੀ ਨਹੀਂ ਹੋਣਗੇ। ਫੇਸ ਬਿਲਕੁਲ ਇੱਕਦਮ ਸਾਫ਼ ਰਹੂਗਾ। ਸਭ ਤੋਂ ਵਧੀਆ ਬੈਸਟ ਜਿਹੜੀ ਆਪਾਂ ਰੈਮੇਡੀ ਲੈ ਕੇ ਆਉਂਦੇ ਹਾਂ, ਆਪਾਂ ਘਰ ਤੋਂ ਹੀ ਲੈ ਕੇ ਆਉਂਦੇ ਹਾਂ। ਘਰ ਦੇ ਵਿੱਚ ਜੋ ਸਾਡੇ ਕੋਲ ਚੀਜ਼ਾਂ ਮੌਜੂਦ ਰਹਿੰਦੀਆਂ, ਉਹਦੇ ਵਿੱਚੋਂ ਬਣਾਈ ਹੁੰਦੀ ਆ, ਕਿਉਂਕਿ ਬਾਹਰ ਜਾ ਕੇ ਸਾਨੂੰ ਕੁਛ ਵੀ ਖਰੀਦਣ ਦੀ ਜ਼ਰੂਰਤ ਨਹੀਂ ਆ। ਔਰ ਜੇ ਥੋੜ੍ਹੀ ਇੱਕ ਅੱਧੀ ਚੀਜ਼ ਦੀ ਜ਼ਰੂਰਤ ਪੈ ਜਾਏ ਤੇ ਬੜੀ ਆਸਾਨੀ ਨਾਲ ਜਿਹੜੀ ਮਿਲ ਸਕੇ, ਇਹੋ ਜਿਹੀ ਚੀਜ਼ਾਂ ਨਾਲ ਆਪਾਂ ਰੈਮੇਡੀ ਤਿਆਰ ਕਰਦੇ ਹਾਂ। ਚਲੋ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਕਿਹੜੀ ਕਿਹੜੀ ਆਪਾਂ ਚੀਜ਼ ਜਿਹੜੀ ਲਈ ਆ।
ਇੱਧਰ ਆਪਾਂ ਲੈ ਲਿਆ ਵਾ ਦੁੱਧ। ਦੁੱਧ ਤੁਸੀਂ ਕੱਚਾ ਵੀ ਲੈ ਸਕਦੇ ਜਾਂ ਉਬਾਲਿਆ ਹੋਇਆ ਠੰਡਾ ਕੀਤਾ ਜਿਹੜਾ ਦੁੱਧ ਉਹ ਵੀ ਲੈ ਸਕਦੇ ਆ। ਕੱਚਾ ਵਾ ਤੇ ਸਭ ਤੋਂ ਬੈਸਟ ਹੈ, ਨਹੀਂ ਤੇ ਉਬਾਲਿਆ ਹੋਇਆ, ਜੇ ਨਹੀਂ ਕੱਚਾ ਵਾ ਤੇ ਉਬਾਲਿਆ ਹੋਇਆ ਵੀ ਲੈ ਸਕਦੇ ਆ। ਇੱਥੇ ਆਪਾਂ ਲਈ ਆ ਪੀਸੀ ਹੋਈ ਫਟਕੜੀ, ਠੀਕ ਹੈ। ਇੱਧਰ ਆਪਾਂ ਲਈ ਆ ਕੌਫੀ ਤੇ ਇੱਧਰ ਆਪਾਂ ਲਿਆ ਚੌਲਾਂ ਦਾ ਆਟਾ। ਇੱਕ ਆਪਾਂ ਖਾਲੀ ਬੋਲ ਲੈ ਲਿਆ ਤੇ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਉਣਾ ਇਹ ਵੀ ਤੁਹਾਨੂੰ ਦੱਸਦੇ ਆ। ਇੱਧਰ ਆਪਾਂ ਚੌਲਾਂ ਦਾ ਆਟਾ ਜਿਹੜਾ ਵਾ ਪਾ ਲਿਆ ਵਾ, ਜਿੰਨਾ ਮੈਨੂੰ ਚਾਹੀਦਾ ਸੀ ਮੈਂ ਓਨਾ ਪਾਇਆ, ਯਾਨੀ ਕਿ ਅੱਧਾ ਚਮਚ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਪਾ ਸਕਦੇ ਆ। ਉੱਧਰ ਆਪਾਂ ਜਿਹੜੀਆਂ ਦੋ ਤੋਂ ਤਿੰਨ ਚੁਟਕੀਆਂ ਕੌਫੀ ਦੀਆਂ ਪਾ ਲਈਆਂ ਵਾ ਤੇ ਇੱਧਰ ਆਪਾਂ ਦੋ ਹੀ ਚੁਟਕੀਆਂ ਜਿਹੜਾ ਵਾ ਆਪਣਾ ਫਟਕੜੀ ਦਾ ਪਾਊਡਰ ਜਿਹੜਾ ਵਾ ਉਹ ਪਾਉਂਦੇ ਆ, ਕਿਉਂਕਿ ਪਹਿਲਾਂ ਆਪਾਂ ਸਾਰਾ ਜਿਹੜਾ ਸੁੱਕਾ ਸਮਾਨ ਇਹਦੇ ਵਿੱਚ ਪਾ ਲਿਆ ਵਾ, ਠੀਕ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਕਰ ਲੈਣਾ ਵਾ ਮਿਕਸ। ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਵਾ ਦੁੱਧ ਨੂੰ ਪਾਵਾਂਗੇ। ਸੁੱਕਾ ਸਮਾਨ ਆਪਾਂ ਇਸ ਲਈ ਪਹਿਲਾਂ ਪਾ ਲਿਆ ਕਿਉਂਕਿ ਫਿਰ ਆਪਾਂ ਇਹਦੇ ਵਿੱਚ ਦੁੱਧ ਪਾਉਣਾ ਵਾ, ਠੀਕ ਹੈ। ਫਿਰ ਚਮਚ ਨੇ ਨਾ ਗਿੱਲੇ ਹੋ ਜਾਣਾ ਸੀ ਤੇ ਸਮਾਨ ਜਿਹੜਾ ਫਿਰ ਨਿਕਲਣ ਦੇ ਵਿੱਚ ਦਿੱਕਤ ਹੋ ਜਾਂਦੀ ਹੈ। ਜ਼ਿਆਦਾ ਆਪਾਂ ਜਿਹੜਾ ਵਾ ਨਹੀਂ ਬਣਾਵਾਂਗੇ, ਇੱਕ ਫੇਸ ਵਾਸਤੇ ਹੀ ਮੈਂ ਖਾਲੀ ਬਣਾਉਂਦੀ ਹਾਂ। ਤੁਸੀਂ ਅਗਰ ਜ਼ਿਆਦਾ ਬਣਾਉਣਾ ਤੇ ਜ਼ਿਆਦਾ ਬਣਾ ਸਕਦੇ ਆ। ਤੁਸੀਂ ਚਾਹੋ ਤੇ ਭਾਵੇਂ ਤੁਸੀਂ ਆਪਣੇ ਹੱਥਾਂ ਤੇ ਵੀ ਲਗਾ ਲਓ ਜੇ ਜ਼ਿਆਦਾ ਬਣ ਜੇ, ਕਿਉਂਕਿ ਜਿਹੜਾ ਆਪਣਾ ਚੌਲਾਂ ਦਾ ਆਟਾ ਹੁੰਦਾ ਨਾ, ਇਹ ਨਾ ਫੁੱਲਦਾ ਵਾ, ਇਸ ਕਰਕੇ ਪਹਿਲਾਂ ਹੀ ਇਹਦੀ ਮਾਤਰਾ ਜਿਹੜੀ ਆਪਾਂ ਬਿਲਕੁਲ ਘੱਟ ਪਾਵਾਂਗੇ, ਨਹੀਂ ਤੇ ਫਿਰ ਜ਼ਿਆਦਾ ਜਿਹੜਾ ਵਾ ਵੇਸਟ ਹੋ ਜਾਂਦਾ ਵਾ। ਚੰਗੀ ਤਰ੍ਹਾਂ ਆਪਾਂ ਇਹਨੂੰ ਫੇਟ ਲੈਣਾ ਇਸ ਤਰ੍ਹਾਂ ਹੀ। ਮੈਂ ਇਸ ਨੂੰ ਚੰਗੀ ਤਰ੍ਹਾਂ ਜਿਹੜਾ ਵਾ ਫੇਟ ਲਿਆ ਵਾ। ਕੌਫੀ ਜਿਹੜੀ ਹੁੰਦੀ ਆ ਉਹਨੂੰ ਥੋੜ੍ਹਾ ਚੰਗੀ ਤਰ੍ਹਾਂ ਫੇਟਣ ਦੀ ਜ਼ਰੂਰਤ ਹੁੰਦੀ, ਕਿਉਂਕਿ ਕੌਫੀ ਦੇ ਜਿਹੜੇ ਦਾਣੇ ਆ ਉਹ ਵਿੱਚ ਮਿਕਸ ਨਹੀਂ ਹੁੰਦੇ ਆ, ਇਸ ਕਰਕੇ। ਤੇ ਇੱਧਰ ਆਪਾਂ ਆਪਣੇ ਹੱਥ ਦੀ ਮਦਦ ਦੇ ਨਾਲ ਆਪਣੇ ਫੇਸ ਤੇ ਲਗਾਵਾਂਗੇ। ਹਮੇਸ਼ਾ ਦੀ ਤਰ੍ਹਾਂ ਆਪਾਂ ਜਿਹੜਾ ਚਮਚ ਵਾ ਆਪਣਾ ਇੱਕ ਸਾਈਡ ਤੇ ਕਰ ਦਾਂਗੇ, ਕਿਉਂਕਿ ਚਮਚ ਤੇ ਇਹਦੇ ਵਿੱਚ ਕੋਈ ਰੋਲ ਨਹੀਂ ਆ। ਇਹਦੇ ਵਿੱਚ ਆਪਾਂ ਫਟਕੜੀ ਪਾਈ ਆ ਤੇ ਇਸ ਨੂੰ ਆਪਾਂ ਜ਼ਿਆਦਾ ਦੇਰ ਆਪਣੇ ਫੇਸ ਤੇ ਨਹੀਂ ਰੱਖਣਾ ਵਾ, ਸਿਰਫ ਮਾਤਰ ਦਸ ਮਿੰਟ ਹੀ ਰੱਖਣਾ ਵਾ। ਫਟਕੜੀ ਜਿਹੜੀ ਆ ਸਾਡੀ ਸਕਿਨ ਨੂੰ ਜਿਹੜਾ ਵਾ ਸ਼ਰਿੰਕ ਕਰਦੀ ਆ, ਹੈ ਨਾ। ਸਾਡੀ ਸਕਿਨ ਜਦੋਂ ਸ਼ਰਿੰਕ ਹੁੰਦੀ ਆ ਤੇ ਉਹਦੇ ਨਾਲ ਫਿਰ ਸਾਡਾ ਜਿਹੜਾ ਫੇਸ ਲਟਕਦਾ ਵਾ ਫੇਸ ਆ ਉਹ ਬਿਲਕੁਲ ਇੱਕਦਮ ਜਿਹੜਾ ਵਾ ਟਾਈਟ ਹੋ ਜਾਂਦਾ ਵਾ, ਯਾਨੀ ਕਿ ਝੁਰੜੀਆਂ ਵੀ ਜਿਹੜੀਆਂ ਵਾ ਖਰਾਬ ਹੋਈਆਂ ਸਾਡਾ ਚਿਹਰਾ ਜਿਹਦੇ ਨਾਲ ਉਹ ਬਿਲਕੁਲ ਟਾਈਟ ਹੋ ਜਾਂਦੀਆਂ, ਜੇ ਝੁਰੜੀਆਂ ਦਿਨੋਂ ਦਿਨ ਬ ਦਿਨ ਜਿਹੜੀਆਂ ਵਾ ਘਟਦੀਆਂ ਜਾਂਦੀਆਂ ਵਾ। ਔਰ ਜੇ ਤੁਹਾਡੇ ਚਿਹਰੇ ਤੇ ਨਹੀਂ ਆ ਤੇ ਪੈਂਦੀਆਂ ਨਹੀਂ ਆ, ਇਸ ਕਰਕੇ ਤੁਹਾਡਾ ਜਿਹੜਾ ਚਿਹਰਾ ਵਾ ਹਮੇਸ਼ਾ ਜਵਾਨ ਜਵਾਨ ਲੱਗੂਗਾ। ਤੁਸੀਂ ਕਈ ਜਾਣੇ ਤੁਹਾਡੇ ਫੇਸ ਤੋਂ ਅੰਦਾਜ਼ਾ ਨਹੀਂ ਲਾ ਸਕੋਗੇ ਕਿ ਤੁਸੀਂ ਕਿੰਨੀ ਉਮਰ ਦੇ ਆ। ਇਸ ਦੇਖੋ, ਪੂਰੇ ਫੇਸ ਤੇ ਆਪਾਂ ਇਸ ਤਰ੍ਹਾਂ ਹੀ ਲਗਾ ਲੈਣਾ ਵਾ, ਜ਼ਿਆਦਾ ਆਪਾਂ ਮੋਟਾ ਨਹੀਂ ਲਗਾਉਣਾ ਵਾ, ਪਤਲੀ ਪਤਲੀ ਆਪਾਂ ਇਹਦੀ ਲੇਅਰ ਰੱਖਾਂਗੇ। ਦਸ ਮਿੰਟ, ਜ਼ਿਆਦਾ ਤੋਂ ਜ਼ਿਆਦਾ ਦਸ ਮਿੰਟ, ਇਸ ਤੋਂ ਵੱਧ ਨਹੀਂ ਲਗਾਉਣਾ। ਅੱਵਲ ਤੇ ਮੈਂ ਪੰਜ ਮਿੰਟ ਹੀ ਰੱਖਾਂਗੀ, ਕਿਉਂਕਿ ਫਟਕੜੀ ਜਿਹੜੀ ਹੁੰਦੀ ਹੈ ਨਾ ਫਿਰ ਉਹਦੇ ਨਾਲ ਥੋੜ੍ਹਾ ਚਿਹਰਾ ਜਿਹੜਾ ਵਾ ਨਾ ਟਾਈਟ ਹੋਣ ਲੱਗ ਪੈਂਦਾ ਵਾ ਤੇ ਫਿਰ ਜ਼ਿਆਦਾ ਜਿਹੜਾ ਵਾ ਡਰਾਈ ਹੋ ਜਾਂਦਾ ਇੱਕਦਮ ਜਦੋਂ ਟਾਈਟ ਹੁੰਦਾ ਵਾ। ਇਹਦਾ ਤਾਂ ਪਹਿਲੀ ਵਾਰ 'ਚ ਹੀ ਪਤਾ ਲੱਗ ਜਾਂਦਾ ਕਿ ਸਾਡਾ ਜਿਹੜਾ ਫੇਸ ਆ ਉਹ ਇੱਕਦਮ ਟਾਈਟ ਹੋਣ ਲੱਗ ਪਿਆ ਵਾ।
ਮੈਂ ਜਿੰਨੀ ਕੁ ਕੁਆਂਟਿਟੀ ਲਈ ਸੀ ਨਾ, ਉਹਦੇ ਵਿੱਚ ਮੇਰਾ ਇੱਕ ਜਿਹੜਾ ਵਾ ਪੂਰਾ ਇੱਕ ਫੇਸ ਦਾ ਪੈਕ ਬਣ ਕੇ ਤਿਆਰ ਹੋਇਆ, ਕਿਉਂਕਿ ਜ਼ਿਆਦਾ ਫਿਰ ਬਣਾਉਣ ਦੇ ਨਾਲ ਨਾ ਵੇਸਟ ਹੋ ਜਾਂਦਾ। ਤੁਸੀਂ ਅਗਰ ਆਪਣੇ ਹੱਥਾਂ ਤੇ ਲਗਾਉਣਾ ਵਾ ਤੇ ਵੱਧ ਬਣਾ ਲਓ ਥੋੜ੍ਹਾ ਜਿਹਾ। ਦੇਖੋ, ਹੁਣ ਆਪਾਂ ਇਹਨੂੰ ਪੰਜ ਮਿੰਟ ਆਪਣੇ ਫੇਸ ਤੇ ਰੱਖਾਂਗੇ। ਪੰਜ ਮਿੰਟ ਤੋਂ ਬਾਅਦ ਆਪਾਂ ਤੁਹਾਨੂੰ ਰਿਜ਼ਲਟ ਦਿਖਾਉਂਦੇ ਇਹਦਾ ਕੀ ਰਿਜ਼ਲਟ ਨਿਕਲਿਆ ਤੇ ਕਿੰਨਾ ਕਦੋਂ ਲਗਾਉਣਾ, ਕਿੰਨਾ ਕੁ ਟਾਈਮ ਲਗਾਉਣਾ, ਇਹ ਵੀ ਦੱਸ ਦਾਂਗੇ। ਕਿਉਂਕਿ ਬਹੁਤ ਜਣਿਆਂ ਦੇ ਫਿਰ ਕਮੈਂਟ ਆਉਂਦੇ, ਕਈ ਭੈਣਾਂ ਪੂਰੀ ਵੀਡੀਓ ਨਹੀਂ ਵੇਖਦੀਆਂ, ਉਹਨਾਂ ਨੂੰ ਮਤਲਬ ਪੂਰੀ ਵੀਡੀਓ ਵੇਖਣੀ ਚਾਹੀਦੀ ਤੇ ਫਿਰ ਬਾਅਦ 'ਚ ਕਦੀ ਕਦੀ ਕਮੈਂਟ ਕਰਦੇ ਆ, ਫਿਰ ਸਾਨੂੰ ਕੀ ਮਤਲਬ ਵਿੱਚੋਂ ਕੁਝ ਪਤਾ ਨਹੀਂ ਲੱਗਾ। ਇਸ ਕਰਕੇ ਵੀਡੀਓ ਜਿਹੜੀ ਹੈ ਨਾ ਪੂਰੀ ਵੇਖਿਆ ਕਰੋ, ਵੀਡੀਓ ਨੂੰ ਨਾ ਕੱਟ ਕੱਟ ਕੇ ਨਾ ਵੇਖਿਆ ਕਰੋ। ਇੱਕ ਭੈਣ ਪਰਮਜੀਤ ਭੈਣ ਵਾ, ਭੈਣ ਜੀ ਤੁਹਾਡਾ ਕਮੈਂਟ ਆਉਂਦਾ ਵਾ ਹਮੇਸ਼ਾ ਮੈਂ, ਤੇ ਇੱਕ ਦੋ ਵੀਡੀਓ 'ਚ ਉਹਨਾਂ ਨੇ ਕਮੈਂਟ ਕੀਤਾ ਕਿ ਤੁਸੀਂ ਜਿਹੜੀ ਵੀਡੀਓ ਵਾ ਬਹੁਤ ਜਿਹੜੀ ਆ ਵਧਾ ਦਿੰਦੇ ਆ। ਇੱਦਾਂ ਦੀ ਕੋਈ ਗੱਲ ਨਹੀਂ, ਵੀਡੀਓ ਸਾਡੀਆਂ ਹਮੇਸ਼ਾ ਛੋਟੀਆਂ ਹੀ ਹੁੰਦੀਆਂ ਵਾ ਭੈਣ, ਪਰ ਅਸਲ 'ਚ ਕੀ ਹੁੰਦਾ, ਕੋਈ ਕੋਈ ਵੀਡੀਓ ਇੱਦਾਂ ਦੀ ਹੁੰਦੀ ਕਿ ਜਿਹੜੀ ਸਾਨੂੰ ਲੰਮੀ ਕਰਨੀ ਪੈ ਜਾਂਦੀ। ਉਹਦੇ ਵਾਸਤੇ ਮੈਂ ਪਹਿਲਾਂ ਹੀ ਬੋਲ ਦਿੰਦੀ ਕਿ ਵੀਡੀਓ ਅੱਜ ਲੰਮੀ ਹੋਣ ਵਾਲੀ ਆ। ਬਾਕੀ ਆਪਾਂ ਜਿੰਨੀ ਗੱਲ ਹੁੰਦੀ ਉਨੀ ਹੀ ਗੱਲ ਕਰੀਦੀ ਆ, ਬੇਮਤਲਬ ਦਾ ਤੇ ਆਪਾਂ ਜਿਹੜਾ ਟਾਈਮ ਆ ਉਹ ਨਹੀਂ ਵੇਸਟ ਕਰਦੇ ਆ। ਸੋ ਕਿਸੇ ਕਿਸੇ ਵੀਡੀਓ 'ਚ ਹੁੰਦਾ ਵਾ ਜਿਸ ਤਰ੍ਹਾਂ ਕੋਈ ਵੀਡੀਓ ਲੰਮੀ ਹੋ ਜਾਂਦੀ ਆ, ਤੇ ਬਾਕੀ ਆਪਣਾ ਆਪਣਾ ਸਭ ਦਾ ਨਜ਼ਰੀਆ ਵਾ। ਤੁਹਾਡੇ ਜਿਹੜੇ ਆ ਦੋ ਤੋਂ ਤਿੰਨ ਕਮੈਂਟ ਆ ਗਏ ਆ, ਤੇ ਸੋ ਬੁਰਾ ਨਾ ਮਨਾਇਓ, ਕੋਈ ਗੱਲ ਨਹੀਂ, ਤੁਸੀਂ ਕਮੈਂਟ ਕੀਤਾ ਮੈਨੂੰ ਚੰਗਾ ਲੱਗਾ, ਕਿਉਂਕਿ ਜੇ ਕੁਛ ਗਲਤ ਲੱਗੇ ਤਾਂ ਆਪਾਂ ਨੂੰ ਇੱਕ ਦੂਜੇ ਨੂੰ ਆਪਾਂ ਬੋਲ ਸਕਦੇ ਹਾਂ। ਦੇਖੋ ਜੀ, ਫੇਸ ਆਪਾਂ ਕਰ ਲਿਆ ਵਾ ਸਾਫ਼ ਬਿਲਕੁਲ ਚੰਗੇ ਤਰੀਕੇ ਦੇ ਨਾਲ। ਆਪਾਂ ਨਾਰਮਲ ਪਾਣੀ ਦੇ ਨਾਲ ਜਿਸ ਤਰ੍ਹਾਂ ਹਮੇਸ਼ਾ ਹੀ ਫੇਸ ਧੋਂਦੇ ਹੁੰਦੇ ਹਾਂ, ਉਸ ਤਰ੍ਹਾਂ ਆਪਾਂ ਨਾਰਮਲ ਪਾਣੀ ਨਾਲ ਫੇਸ ਧੋ ਲਿਆ। ਫੇਸ ਬਹੁਤ ਸੋਹਣਾ, ਬਹੁਤ ਵਧੀਆ, ਇੱਕਦਮ ਟਾਈਟ ਲੱਗਣ ਦਿਆ। ਔਰ ਇਹਦੇ ਨਾਲ ਕੀ ਹੈ ਕਿ ਫੇਸ ਤੇ ਕਿਸੇ ਵੀ ਤਰ੍ਹਾਂ ਦੇ ਕੋਈ ਦਾਗ ਵੀ ਹੋਣ ਤੇ ਉਹ ਵੀ ਜਿਹੜੇ ਖਤਮ ਹੋ ਜਾਂਦੇ, ਫੇਸ ਬਿਲਕੁਲ ਸਾਫ਼ ਹੋ ਜਾਂਦਾ। ਤੁਸੀਂ ਵੀ ਇਸ ਤਰ੍ਹਾਂ ਅਗਰ ਤੁਸੀਂ ਮਤਲਬ ਕਿ ਤੁਹਾਡੇ ਚਿਹਰੇ ਤੇ ਬਹੁਤ ਜ਼ਿਆਦੀਆਂ ਝੁਰੜੀਆਂ ਵਾ ਤੇ ਤੁਸੀਂ ਇਹਨੂੰ ਹਫ਼ਤੇ ਵਿੱਚ ਇੱਕ ਵਾਰੀ ਜ਼ਰੂਰ ਲਗਾਓ। ਅਗਰ ਝੁਰੜੀਆਂ ਹਜੇ ਨਹੀਂ ਆ ਤੇ ਤੁਸੀਂ ਪੰਦਰਾਂ ਦਿਨਾਂ ਵਿੱਚ ਇੱਕ ਵਾਰ ਜ਼ਰੂਰ ਲਗਾਓ। ਬਸ ਪੰਜ ਮਿੰਟ ਰੱਖਣਾ, ਇਸ ਤੋਂ ਜ਼ਿਆਦਾ ਨਹੀਂ ਰੱਖਣਾ। ਬਹੁਤ ਜ਼ਿਆਦਾ ਝੁਰੜੀਆਂ ਤੇ ਦਸ ਮਿੰਟ ਰੱਖ ਲਓ। ਜਿਨ੍ਹਾਂ ਦੀ ਸਕਿਨ ਡਰਾਈ ਆ ਉਹ ਵੀ ਲਗਾ ਲੈਣ। ਅਗਰ ਲਗਾਉਣ ਤੋਂ ਬਾਅਦ ਆ ਉਹਨਾਂ ਦੀ ਸਕਿਨ ਜਿਹੜੀ ਆ, ਇੱਕ ਤੋਂ ਦੋ ਬੂੰਦਾਂ ਜਿਹੜਾ ਨਾਰੀਅਲ ਤੇਲ ਲੈ ਕੇ ਹੱਥ 'ਤੇ ਪਾ ਕੇ ਆਪਣੇ ਫੇਸ 'ਤੇ ਜਿਹੜੀ ਆ ਦੋ ਮਿੰਟ ਲਈ ਮਸਾਜ ਕਰ ਲੈਣ। ਜਿਨ੍ਹਾਂ ਦੀ ਸਕਿਨ ਆਇਲੀ ਆ ਉਹ ਇਸ ਤਰ੍ਹਾਂ ਹੀ ਰਹਿਣ ਦੇਣ, ਕਿਉਂਕਿ ਦੁੱਧ ਦੇ ਵਿੱਚ ਵੀ ਮੋਇਸਚਰਾਈਜ਼ਰ ਹੁੰਦਾ, ਇਸ ਕਰਕੇ ਬਿਲਕੁਲ ਵੀ ਜ਼ਰੂਰਤ ਨਹੀਂ ਆ ਕਿਸੇ ਵੀ ਚੀਜ਼ ਨੂੰ ਉੱਪਰ ਲਗਾਉਣ ਦੀ। ਉਸ ਤਰ੍ਹਾਂ ਤੁਸੀਂ ਲਗਾਉਣਾ ਚਾਹੋ ਤੇ ਮੋਇਸਚਰਾਈਜ਼ਰ ਕੋਈ ਵੀ ਤੁਹਾਡੇ ਕੋਲ ਜਿਹੜਾ ਹੈਗਾ ਲਗਾ ਸਕਦੇ ਆ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਕਰ ਦਿਓ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਸਤਿ ਸ੍ਰੀ ਅਕਾਲ ਜੀ।